ਮਰਨ ਤੋਂ ਬਾਅਦ ਸਰੀਰ ਨੂੰ ਸੁਆਹ ਹੋ ਜਾਣਾ ਹੈ, ਪਰ ਜੇ ਇਸ ਨੂੰ ਡੋਨੇਟ ਕੀਤਾ ਜਾਵੇ, ਕਿਸੇ ਹਸਪਤਾਲ ਵਿੱਚ ਡੋਨੇਟ ਕੀਤਾ ਜਾਵੇ, ਜਿਸ ਤਰ੍ਹਾਂ ਅੱਜ ਇਹ ਬੋਡੀ ਅੰਮ੍ਰਿਤਾ ਹਸਪੀਟਲ ਫਰੀਦਾਬਾਦ ਜਾ ਰਹੀ ਹੈ।
ਇਸ ਗੱਲ ਦੇ ਵਧਾਈ ਦੇ ਪਾਤਰ ਨੇ ਕਿ ਇਹ ਦਸਵੀਂ ਡੈੱਡ ਬਾਡੀ ਆ ਜਿਹੜੀ ਕਿ ਡੋਨੇਟ ਕੀਤੀ ਜਾ ਰਹੀ ਆ।
ਆਪਣੀ ਸਵਾਸਾਂ ਰੂਪੀ ਪੂੰਜੀ ਭੋਗ ਕੇ ਕੁਲ ਮਾਲਕ ਦੇ ਚਰਨਾਂ ਵਿੱਚ ਸੱਚਖੰਡ ਜਾ ਵਿਰਾਜੇ ਸ਼ਹਿਰ ਅਹਿਮਦਗੜ੍ਹ ਵਾਸੀ ਮਾਤਾ ਮਹਿੰਦਰ ਕੌਰ ਇੰਸਾਂ ਪਤਨੀ ਹਰਦੇਵ ਸਿੰਘ ਨੇ ਬਲਾਕ ਦੇ ਦਸਵੇਂ ਸਰੀਰਦਾਨੀ ਹੋਣ ਦਾ ਮਾਣ ਪ੍ਰਾਪਤ ਕੀਤਾ ਹੈ। ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਉਹਨਾਂ ਦੀ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤੀ। ਜਾਣਕਾਰੀ ਮੁਤਾਬਿਕ ਮਾਤਾ ਮਹਿੰਦਰ ਕੌਰ ਇੰਸਾਂ ਪਤਨੀ ਹਰਦੇਵ ਸਿੰਘ ਸ਼ਹਿਰ ਅਹਿਮਦਗੜ੍ਹ ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਜਿਨ੍ਹਾਂ ਦਾ ਬੀਤੇ ਕੱਲ ਰਾਤ ਨੂੰ ਦੇਹਾਂਤ ਹੋ ਗਿਆ। ਮਾਤਾ ਮਹਿੰਦਰ ਕੌਰ ਇੰਸਾਂ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆ ਉੱਤੇ ਚੱਲਦਿਆਂ ਸਰੀਰਦਾਨ ਕਰਨ ਦਾ ਪ੍ਰਣ ਕੀਤਾ ਹੋਇਆ ਸੀ। ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਉਹਨਾਂ ਦੇ ਸਪੁੱਤਰਾਂ ਸਤਪਾਲ ਇੰਸਾਂ, ਗੁਰਸੇਵਕ ਇੰਸਾਂ, ਕੁਲਜੀਤ ਇੰਸਾਂ, ਪੰਦਰਾਂ ਮੈਂਬਰ ਮਨਜੀਤ ਇੰਸਾਂ ਅਤੇ ਸਮੂਹ ਪਰਿਵਾਰ ਨੇ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਲਈ ਦਾਨ ਕੀਤਾ ਹੈ। ਉਹਨਾਂ ਦੀ ਮ੍ਰਿਤਕ ਦੇਹ Amrita School of Medicine sector ਅਠਾਸੀ ਫਰੀਦਾਬਾਦ ਹਰਿਆਣਾ ਵਿਖੇ ਦਾਨ ਕੀਤੀ ਗਈ ਹੈ। ਸਰੀਰਦਾਨੀ ਮਹਿੰਦਰ ਕੌਰ ਦੀ ਅਰਥੀ ਨੂੰ ਉਹਨਾਂ ਦੀਆਂ ਨੋਹਾਂ ਕਮਲਜੀਤ ਕੌਰ ਇੰਸਾਂ ਪਚਾਸੀ ਮੈਂਬਰ ਹਿਮਾਚਲ, ਜਸਵੀਰ ਕੌਰ ਇੰਸਾਂ, ਅਮਰਜੀਤ ਕੌਰ ਇੰਸਾਂ, ਗੁਰਦੀਪ ਕੌਰ ਇੰਸਾਂ ਨੇ ਮਾਤਾ ਦੀ ਅਰਥੀ ਨੂੰ ਮੋਢਾ ਦਿੱਤਾ। ਇਸ ਮੌਕੇ Shah Satnam ji Green S Welfare Force Wing block Ahmedgarh ਦੇ ਸੇਵਾਦਾਰਾਂ ਵੱਲੋਂ ਫੁੱਲਾਂ ਨਾਲ ਸ਼ਿੰਗਾਰੀ ਐਂਬੂਲੈਂਸ ਨੂੰ ਅਹਿਮਦਗੜ੍ਹ ਦੇ ਮਸ਼ਹੂਰ ਹਿੰਦ ਹਸਪਤਾਲ ਦੇ ਡਾਕਟਰ ਸੁਨੀਤ ਹਿੰਦ ਅਤੇ ਮੁੰਡੇ ਵੈਲਫੇਅਰ ਕਲੱਬ ਦੇ ਪ੍ਰਧਾਨ ਰਾਕੇਸ਼ ਗਰਗ ਨੇ ਹਰੀ ਝੰਡੀ ਦੇ ਕੇ ਰਵਾਨਗੀ ਦਿੱਤੀ। ਇਸ ਕੰਮ ਦੀ ਸ਼ਲਾਘਾ ਕਰਦਿਆਂ ਹਿੰਦ ਹਸਪਤਾਲ ਦੇ ਐਮਡੀ ਸੁਨੀਤ ਹਿੰਦ ਅਤੇ ਪ੍ਰਧਾਨ ਰਾਕੇਸ਼ ਗਰਗ ਨੇ ਕਿਹਾ ਕਿ ਇਹ ਬਹੁਤ ਵੱਡਾ ਉਪਰਾਲਾ ਹੈ ਜੋ ਕਿ ਡੇਰਾ ਸੱਚਾ ਸੌਦਾ ਦੇ ਪੂਜਨੀਕ ਗੁਰੂ ਜੀ ਵੱਲੋਂ ਆਪਣੇ ਕਰੋੜਾਂ ਲੋਕਾਂ ਨੂੰ ਬਖਸ਼ਿਸ਼ ਕੀਤਾ ਗਿਆ ਹੈ।
ਮੈਂ ਸਰਵਣ ਕੁਮਾਰ, ਪਚਾਸੀ ਉਮਰ, ਪੰਜਾਬ। ਅੱਜ ਡੇਰਾ ਸੱਚਾ ਸੌਦਾ ਸਿਰਸਾ ਦੀ ਬ੍ਰਾਂਚ ਅਹਿਮਦਗੜ੍ਹ ਦੀ ਸਾਧ ਸੰਗਤ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਬਾਡੀ ਨੂੰ ਸੰਸਕਾਰ ਕਰਨ ਦੀ ਬਜਾਏ ਬੋਡੀ ਡੋਨੇਟ ਕੀਤੀ ਜਾ ਰਹੀ ਹੈ।
ਜੋ ਕਿ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ। ਡੇਰਾ ਸੱਚਾ ਸੌਦਾ ਦੀ ਸਿੱਖਿਆ ਅਨੁਸਾਰ ਮਰਨ ਤੋਂ ਬਾਅਦ ਸਰੀਰ ਨੂੰ ਸੁਆਹ ਹੋ ਜਾਣਾ ਹੈ, ਪਰ ਜੇ ਇਸ ਨੂੰ ਡੋਨੇਟ ਕੀਤਾ ਜਾਵੇ, ਕਿਸੇ ਹਸਪਤਾਲ ਵਿੱਚ ਡੋਨੇਟ ਕੀਤਾ ਜਾਵੇ, ਜਿਸ ਤਰ੍ਹਾਂ ਅੱਜ ਇਹ ਬੋਡੀ ਅੰਮ੍ਰਿਤਾ ਹਸਪੀਟਲ ਫਰੀਦਾਬਾਦ ਜਾ ਰਹੀ ਹੈ, ਉੱਥੇ ਮੈਡੀਕਲ ਸਟੂਡੈਂਟ ਦੇ ਬੱਚੇ ਅਸੀਂ ਪੜ੍ਹਾਈ ਕਰਨਗੇ, ਇਸ ਤੇ ਰਿਸਰਚ ਕਰਨਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਬੱਚੇ ਰਿਸਰਚ ਕਰਕੇ ਬਹੁਤ ਵੱਡੇ ਡਾਕਟਰ ਵੀ ਬਣ ਸਕਦੇ ਨੇ, ਜੋ ਕਿ ਸਮਾਜ ਭਲਾਈ ਵਿੱਚ ਬਹੁਤ ਵੱਡਾ ਕਦਮ ਹੋਵੇਗਾ।
ਇਸ ਤੋਂ ਪਹਿਲਾਂ ਵੀ ਅਹ, ਆਪਣਾ ਅਹਿਮਦਗੜ੍ਹ ਤੋਂ ਬਲਾਕ ਤੋਂ ਡੋਨੇਟ ਹੋਈ ਨੇ।
ਇਸ ਤੋਂ ਪਹਿਲਾਂ ਅਹਿਮਦਗੜ੍ਹ ਵਿੱਚੋਂ ਹੀ ਇਕੱਲੇ ਅਹਿਮਦਗੜ੍ਹ ਵਿੱਚੋਂ ਨੌ ਬੋਡੀਆਂ ਪਹਿਲਾਂ ਡੋਨੇਟ ਹੋ ਚੁੱਕੀਆਂ ਨੇ। ਦਸਵੀਂ ਬੋਡੀ ਅੱਜ ਡੇਰਾ ਸੱਚਾ ਸੌਦਾ ਸਰਸਾ ਦੇ ਪਰਮ ਪੂਜਨੀਕ ਹਜ਼ੂਰ ਪਿਤਾ ਸੰਤ ਗੁਰਮੀਤ ਰਾਮ ਰਹੀਮ ਸਿੰਘ ਸੰਤ ਜੀ ਦੇ ਪਾਵਨ ਸਿੱਖਿਆ ਅਨੁਸਾਰ ਡੋਨੇਟ ਕੀਤੀ ਜਾ ਰਹੀ ਹੈ ਜੀ।
ਇਹ ਬਹੁਤ ਵਧੀਆ ਉਪਰਾਲਾ ਹੈਗਾ ਜੀ। ਆਉਣ ਵਾਲੀ ਸਾਡੇ ਜਿਹੜੇ ਬੱਚੇ ਡਾਕਟਰੀ ਸਿੱਖ ਰਹੇ ਨੇ, ਉਹਨਾਂ ਦੇ ਬਹੁਤ ਕੰਮ ਆਊਗੀ। ਇਹ ਇਹ ਸੰਸਥਾ ਧਾਰਮਿਕ ਸੰਸਥਾ ਡੇਰਾ ਸੱਚਾ ਸੌਦੇ ਵੱਲੋਂ ਹੀ ਆ ਵੀ ਅੱਜ ਇਹ ਦਸਵੀਂ ਡੈੱਡ ਬਾਡੀ ਆ ਜਿਹੜੀ ਇਹਨਾਂ ਨੇ ਡੋਨੇਟ ਕੀਤੀ ਆ। ਸਾਡੇ ਸ਼ਹਿਰ ਲਈ, ਸਾਡੇ ਇਸ ਮੁਹੱਲੇ ਲਈ, ਸਾਡੇ ਇਸ ਪਰਿਵਾਰ ਲਈ ਬਹੁਤ ਮਾਣ ਵਾਲੀ ਗੱਲ ਆ। ਬਿਲਕੁਲ ਕਰੂੰਗਾ ਜੀ, ਕਿਉਂਕਿ ਜੋ ਵੀ ਚੀਜ਼ ਤੁਹਾਡੀ ਕੰਮ ਆ ਸਕਦੀ ਆ, ਚਾਹੇ ਅੱਖਾਂ ਨੇ, ਚਾਹੇ ਹਾਰਟ ਆ, ਚਾਹੇ ਬਾਡੀ ਆ, ਇਹਨੂੰ ਡੋਨੇਟ ਕਰਕੇ ਜਾਓ, ਕਿਉਂਕਿ ਅੱਗ 'ਚ ਜਲਾਉਣ ਨਾਲੋਂ ਜਾਂ ਕਿਤੇ ਹੋਰ ਪਾਸੇ ਲਾਉਣ ਨਾਲੋਂ ਇਹ ਜੇ ਲੋਕਾਂ ਦੇ ਕੰਮ ਆਉਂਦੀ ਆ, ਇਦੂੰ ਵੱਡਾ ਕੋਈ ਦਾਨ ਹੀ ਨਹੀਂ ਹੈਗਾ ਜੀ।
ਦੇਖੋ, ਜੋ ਇਹ ਪਰਿਵਾਰ ਨੇ ਕੰਮ ਕੀਤਾ ਸ਼ਲਾਘਾਯੋਗ। ਅ, ਆਪਣੇ ਪਰਿਵਾਰਕ ਮੈਂਬਰ ਨੂੰ ਬਾਡੀ ਨੂੰ ਡੋਨੇਟ ਕਰਨਾ ਔਰ ਉਹ ਬਾਡੀ ਜਿਹੜੀ ਹੈ ਡਾਕਟਰਾਂ ਦੇ ਕੰਮ ਆਊਗੀ ਤਾਂ ਕਿ ਉਹ ਪੜ੍ਹਾਈ ਕਰ ਸਕਣ, ਇਹ ਬਹੁਤ ਵੱਡਾ ਉਪਰਾਲਾ ਹੈ। ਬੜਾ ਵੱਡਾ ਜਿਗਰਾ ਚਾਹੀਦਾ ਇਸ ਕੰਮ ਕਰਨ ਨੂੰ, ਤੇ ਇਸ ਕੰਮ ਦੇ ਲਈ ਇਹ ਸਾਰੀ ਸੰਸਥਾ ਵੀ ਵਧਾਈ ਦੀ ਪਾਤਰ ਹੈ ਜਿਨ੍ਹਾਂ ਨੇ ਪਰਿਵਾਰ ਨੂੰ ਹੌਸਲਾ ਦਿੱਤਾ ਇਹੋ ਜਿਹਾ ਕੰਮ ਕਰਨ ਲਈ। ਤੇ ਮੈਂ ਪਰਿਵਾਰ ਦੇ ਨਾਲ ਅੱਜ ਦੁੱਖ ਸਾਂਝਾ ਕਰਦਾ ਹੈਗਾ, ਉਹਨਾਂ ਦੀ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਇਆ।
ਸਾਡੇ ਪੂਜਨੀਕ ਮਾਤਾ ਮਹਿੰਦਰ ਕੌਰ ਇੰਸਾ ਜੀ ਥੋੜ੍ਹੀ ਜਿਹੀ ਸੰਖੇਪ ਬਿਮਾਰੀ ਤੋਂ ਜੋ ਪੀੜਤ ਸਨ, ਉਹਨਾਂ ਦਾ ਕੱਲ੍ਹ ਅਕਾਲ ਚਲਾਣਾ ਹੋ ਗਿਆ ਸੀ। ਉਹਨਾਂ ਦੀ ਅੰਤਿਮ ਇੱਛਾ ਜੋ ਕਿ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪ੍ਰੇਰਨਾ ਸਦਕਾ ਸਰੀਰ ਦਾਨ ਕਰਨ ਦੀ ਸੀ, ਉਹਨਾਂ ਨੇ ਇੱਕ ਫਾਰਮ ਵੀ ਭਰਿਆ ਹੋਇਆ ਸੀਗਾ। ਉਹਨਾਂ ਦੀ ਅੰਤਿਮ ਇੱਛਾ ਨੂੰ ਅਸੀਂ ਪੂਰਾ ਕਰਦੇ ਹੋਏ ਸਾਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਅਸੀਂ ਅੱਜ ਆਪਣੇ ਪੂਜਨੀਕ ਮਾਤਾ ਮਹਿੰਦਰ ਕੌਰ ਇੰਸਾ ਜੀ ਦੀ body research ਦੇ ਲਈ ਦਾਨ ਕੀਤੀ ਹੈ ਜੀ।